ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗਿਆਰਾਂ ਅਗਸਤ ਨੂੰ ਇਤਿਹਾਸਕ ਫੈਸਲਾ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਬਣੀ ਪੰਜ ਮੈਂਬਰੀ ਕਮੇਟੀ ਦੇ ਦੁਆਰਾ ਸ਼੍ਰੋਮਣੀ Akali Dal ਬਣੀ। ਸ਼੍ਰੋਮਣੀ Akali Dal ਦੇ ਪ੍ਰਧਾਨ ਬਣੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ। ਇੱਕ ਪਾਸੇ ਸਿੱਧਾ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵੱਲੋਂ, ਖਾਸ ਕਰਕੇ ਚੋਣ ਨਿਸ਼ਾਨ ਨੂੰ ਲੈ ਕੇ, ਸ਼੍ਰੋਮਣੀ Akali Dal ਦੇ ਮੁੱਖ ਦਫ਼ਤਰ ਨੂੰ ਲੈ ਕੇ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਬਜ਼ਾ ਜਿਹੜਾ ਬਾਦਲ ਪਰਿਵਾਰ ਨੇ ਕੀਤਾ ਹੋਇਆ ਉਸ ਨੂੰ ਲੈ ਕੇ ਵੀ ਜਲਦੀ ਹੀ ਇਸ ਦੇ ਖਿਲਾਫ ਇੱਕ ਜੰਗ ਸ਼ੁਰੂ ਕੀਤੀ ਜਾਵੇਗੀ। ਨਵੀਂ ਸ਼੍ਰੋਮਣੀ Akali Dal ਤੋਂ ਪਹਿਲਾਂ ਕਈ ਸ਼੍ਰੋਮਣੀ Akali Dal ਦੇ ਵਿੱਚ ਪਾਰਟੀਆਂ ਆਈਆਂ, ਲੇਕਿਨ ਸਮੇਂ-ਸਮੇਂ ਤੇ ਉਹ ਪਾਰਟੀਆਂ ਖਤਮ ਹੋ ਗਈਆਂ। ਲੇਕਿਨ ਇਹ ਪਾਰਟੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਬਣੀ ਹੈ, ਕਿਉਂਕਿ ਉਹਨਾਂ ਵੱਲੋਂ ਆਦੇਸ਼ ਦਿੱਤੇ ਹੋਏ ਸੀ। ਉਹਨਾਂ ਆਦੇਸ਼ਾਂ ਉੱਤੇ ਚੱਲਦੇ ਹੋਏ ਪੰਜ ਮੈਂਬਰੀ ਕਮੇਟੀ ਨੇ ਭਰਤੀ ਮੁਕੰਮਲ ਕੀਤੀ, ਡੈਲੀਗੇਟਸ ਦਾ ਇਜਲਾਸ ਬੁਲਾਇਆ, ਇਜਲਾਸ ਵਿੱਚ ਨਵੇਂ ਪ੍ਰਧਾਨ ਦੀ ਚੋਣ ਕੀਤੀ ਗਈ। ਇਹ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਜੋ ਕੁਝ ਵੀ ਹੁਕਮਨਾਮੇ ਦੇ ਵਿੱਚ ਲਿਖਿਆ ਸੀ ਉਸ ਨੂੰ ਇਨ ਬਿਨ ਲਾਗੂ ਕੀਤਾ। ਮਨਪ੍ਰੀਤ ਇਆਲੀ, ਇਕਬਾਲ ਸਿੰਘ ਝੁੰਦਾ, ਸੰਤਾ ਸਿੰਘ ਉਮੈਦਪੁਰੀ, ਬੀਬੀ ਸਤਵੰਤ ਕੌਰ, ਗੁਰਪ੍ਰਤਾਪ ਸਿੰਘ ਵਡਾਲਾ ਅਤੇ ਪਲੱਸ ਸ਼੍ਰੋਮਣੀ Akali Dal ਦਾ ਬਾਗੀ ਧੜਾ ਵੀ ਉਹਨਾਂ ਦੇ ਨਾਲ ਸੀ। ਪਹਿਲਾਂ ਜਿੰਨੇ ਵੀ ਸ਼੍ਰੋਮਣੀ Akali Dal ਆਏ, ਜਿੰਨੇ ਵੀ ਪੁਰਾਣੀ ਸ਼੍ਰੋਮਣੀ Akali Dal ਦੇ ਨਾਲ ਅੜੇ, ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਹੀਂ ਆਏ ਸੀ, ਕਿਉਂਕਿ ਕੌਮ ਨੇ ਸਾਥ ਦਿੱਤਾ ਇਸ ਪੰਜ ਮੈਂਬਰੀ ਕਮੇਟੀ ਦਾ। ਤੇ ਦੂਸਰੇ ਪਾਸੇ ਸੋਸ਼ਲ ਮੀਡੀਆ ਦਾ ਯੁੱਗ ਹੈ, ਬੱਚੇ ਬੱਚੇ ਦੇ ਕੋਲ ਮੋਬਾਈਲ ਹੈ। ਮੁਨੱਕਰ ਕੌਣ ਹੋਇਆ, ਭਗੌੜਾ ਕੌਣ ਹੋਇਆ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਅਤੇ ਮਨਮਰਜ਼ੀ ਕਿਹਨੇ ਕੀਤੀ, ਉਹ ਸਾਰਿਆਂ ਨੂੰ ਪਤਾ ਹੈ। ਚਾਹੇ ਗੱਲਾਂ ਦਾ ਕੜਾਹ ਸੁਖਬੀਰ ਸਿੰਘ ਬਾਦਲ ਬਣਾਵੇ, ਚਾਹੇ ਡਾਕਟਰ ਦਲਜੀਤ ਸਿੰਘ ਚੀਮਾ ਤੇ ਚਾਹੇ ਉਹਨਾਂ ਦੇ ਸਮਰਥਕ ਹੈ। ਲੇਕਿਨ ਸਿਆਸੀ ਮਾਹਿਰਾਂ ਦਾ ਕੀ ਕਹਿਣਾ ਹੈ ਕਿ ਸ਼੍ਰੋਮਣੀ Akali Dal ਵੱਡੇ ਪੱਧਰ ਤੇ ਮਰਜ ਹੋਵੇਗਾ। ਦੱਸਿਆ ਜਾ ਰਿਹਾ ਹੈ ਕਿ ਸਿਆਸੀ ਮਾਹਿਰਾਂ ਦਾ ਕਹਿਣਾ ਹੈ ਕਿ ਉਂਝ ਪਹਿਲਾਂ ਕਈ Akali Dal ਬਣੇ ਅਤੇ ਖਤਮ ਹੁੰਦੇ ਰਹੇ ਅਤੇ ਕੁਝ ਲੱਤਾਂ ਘੜੀਸ ਘੜੀਸ ਕੇ ਚੱਲ ਰਹੇ ਨੇ। ਦਰਅਸਲ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਮਰਥਨ ਹਾਸਲ ਨਹੀਂ ਸੀ, ਪਰ ਇਸ ਵਾਰ ਜੋ Akali Dal ਬਣਿਆ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਨਿਕਲਿਆ ਹੈ, ਨਿਕਲਿਆ ਕਹਿ ਸਕਦੇ ਹਾਂ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੀ ਪੰਜ ਮੈਂਬਰੀ ਕਮੇਟੀ ਨੂੰ ਆਦੇਸ਼ ਹੋਇਆ। ਭਰਤੀ ਕਮੇਟੀ ਪੰਦਰਾਂ ਮੈਂਬਰ ਪੰਦਰਾਂ ਲੱਖ ਮੈਂਬਰ ਸ਼ਨਾਖਤੀ ਕਾਰਡ ਨਾਲ ਲੱਗਾ ਹੈ, ਬਣਾਉਣ ਦੇ ਦਾਅਵੇ ਕੀਤੇ ਜਾ ਰਹੇ ਨੇ। ਜੋ ਕਿ ਇਸ ਜੋ ਲੋਕ ਇਸ ਦੇ ਮੈਂਬਰ ਬਣੇ ਨੇ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਮੰਨ ਕੇ ਬਣੇ ਨੇ। ਅਜਿਹੇ ਵਿੱਚ ਉਹਨਾਂ ਦਾ ਵਾਪਸ ਜਾਣਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਖਿਲਾਫ ਹੋਵੇਗਾ। ਯਾਨੀ ਕਿ ਜੇਕਰ ਵਾਕਈ ਪੰਦਰਾਂ ਲੱਖ ਮੈਂਬਰ ਨੇ, ਉਹ ਤਾਂ ਨਵੇਂ Akali Dal ਨਾਲ ਡਟ ਕੇ ਖੜਨਗੇ। ਯਾਨੀ ਕਿ ਜੇਕਰ ਪੰਦਰਾਂ ਲੱਖ ਮੈਂਬਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਨਵੀਂ ਸ਼੍ਰੋਮਣੀ Akali Dal ਦੇ ਨਾਲ ਜੁੜੇ ਨੇ, ਜਿਸ ਦੇ ਪ੍ਰਧਾਨ ਨੇ ਮਨਪ੍ਰੀਤ ਦੂਸਰੇ ਗਿਆਨੀ ਹਰਪ੍ਰੀਤ ਸਿੰਘ, it means ਕਿ ਪੰਦਰਾਂ ਲੱਖ ਲੋਕ ਮੁਨੱਕਰ ਨਹੀਂ ਹੋਣਗੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ। ਰੈਲੀਆਂ ਕੀਤੀਆਂ ਗਈਆਂ, ਇਕੱਠ ਕੀਤੇ ਗਏ, ਕਾਨਫਰੰਸ ਕੀਤੀਆਂ ਗਈਆਂ, ਫਿਰ ਜਾ ਕੇ ਪੰਦਰਾਂ ਲੱਖ ਲੋਕ ਜੁੜੇ। ਹਾਲਾਂਕਿ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੀ ਜਿਹੜੀ ਭਰਤੀ ਹੈ ਉਹ ਬੋਗਸ ਹੈ, ਉਹਦੇ ਵਿੱਚ ਕਿੰਤੂ ਪਰੰਤੂ ਵੀ ਨਹੀਂ ਕੀਤਾ ਜਾ ਸਕਦਾ। ਲਿਖਿਆ ਜਾ ਰਿਹਾ ਹੈ ਕਿ ਪੰਜਾਬ ਦੀ ਪੰਥਕ ਪਾਰਟੀ ਮੰਨਿਆ ਜਾਂਦਾ ਸ਼੍ਰੋਮਣੀ Akali Dal ਹੁਣ ਪੂਰੀ ਤਰ੍ਹਾਂ ਦੋ ਧੜਿਆਂ ਵਿੱਚ ਵੰਡਿਆ ਗਿਆ ਹੈ, ਕਿਉਂਕਿ ਅਕਾਲ ਤਖਤ ਸਾਹਿਬ ਦੀ ਭਰਤੀ ਕਮੇਟੀ ਨੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਪ੍ਰਧਾਨ ਚੁਣ ਲਿਆ ਹੈ ਤੇ ਬੀਬੀ ਸਤਵੰਤ ਕੌਰ ਨੂੰ ਪੰਥਕ ਕਮੇਟੀ ਦੀ ਚੇਅਰਪਰਸਨ ਦਾ ਐਲਾਨ ਕੀਤਾ ਹੈ। ਉਂਝ Akali Dal ਵਿੱਚ ਇਹ ਹਾਲਾਤ ਕੋਈ ਪਹਿਲੀ ਵਾਰ ਨਹੀਂ ਬਣੇ, ਬਲਕਿ ਇਸ ਤੋਂ ਪਹਿਲਾਂ ਉੱਨੀ ਸੌ ਅੱਸੀ ਵਿੱਚ ਵੀ ਕੁਝ ਅਜਿਹਾ ਹੋਇਆ ਸੀ, ਜਦੋਂ Akali Dal ਵੱਖ ਹੋ ਕੇ ਪਾਰਟੀ ਨੇ ਲੋਕਾਂ ਨੂੰ ਆਪਣੀ ਪਛਾਣ ਬਣਾਈ। ਆਖਰ ਆਖਰ ਵਿੱਚ ਕੁਰਸੀ ਨਾਲ ਚਿੰਬੜੇ ਖਾਲੀ ਖੇਮੇ ਨੂੰ ਨਵੀਂ ਪਾਰਟੀ ਵਿੱਚ ਮਰਜ ਹੋਣਾ ਪਿਆ। ਕੀ ਹੁਣ ਇਹ ਨਵਾਂ ਸ਼੍ਰੋਮਣੀ Akali Dal ਬਣਿਆ ਹੈ ਜਿਹੜਾ ਇਹ ਪੁਰਾਣੇ ਸ਼੍ਰੋਮਣੀ Akali Dal ਦੇ ਵਿੱਚ ਮਰਜ ਹੋਵੇਗਾ, ਜਾਂ ਸੁਖਬੀਰ ਸਿੰਘ ਬਾਦਲ ਵਾਲਾ ਧੜਾ ਜਿਹੜਾ ਇਸ ਧੜੇ ਦੇ ਵਿੱਚ ਮਰਜ ਹੋਵੇਗਾ? ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ, ਜਿਸ ਤਰ੍ਹਾਂ ਚਰਨਜੀਤ ਸਿੰਘ ਬਰਾੜ ਨੇ ਕਿਹਾ, ਜਿਸ ਤਰ੍ਹਾਂ ਬੀਬੀ ਜਗੀਰ ਕੌਰ ਨੇ ਕਿਹਾ, ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਹੋਣਾਂ ਨੇ ਕਿਹਾ ਕਿ ਅਸੀਂ ਕੋਈ ਨਵਾਂ ਸ਼੍ਰੋਮਣੀ Akali Dal ਦੇ ਪ੍ਰਧਾਨ ਨਹੀਂ ਬਣੇ, ਅਸੀਂ ਪੁਰਾਣੇ ਸ਼੍ਰੋਮਣੀ Akali Dal ਦੇ ਪ੍ਰਧਾਨ ਬਣੇ ਹਾਂ। ਇਸ ਕਰਕੇ ਚੋਣ ਨਿਸ਼ਾਨ ਵੀ ਲਿਆ ਜਾਵੇਗਾ, ਦਫ਼ਤਰ ਵੀ ਲਿਆ ਜਾਵੇਗਾ ਅਤੇ ਐਸਜੀਪੀਸੀ ਤੋਂ ਬਾਦਲ ਪਰਿਵਾਰ ਦਾ ਕਬਜ਼ਾ ਵੀ ਛੁਡਵਾਇਆ ਜਾਵੇਗਾ। ਜੇਕਰ, ਕਿਉਂਕਿ ਹੁਣ ਇਹ ਸਾਰੀ ਰਿਪੋਰਟ ਚੋਣ ਕਮਿਸ਼ਨ ਦੇ ਕੋਲ ਜਾਣੀ ਹੈ, ਹਾਲਾਂਕਿ ਮਨਪ੍ਰੀਤ ਇਆਲੀ ਇਹਨਾਂ ਦੇ ਨਾਲ ਹੈ। ਜੇਕਰ ਗਨੀਵ ਕੌਰ ਮਜੀਠੀਆ ਜਾਂ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਦੁਬਾਰਾ ਵਾਪਸ ਸ਼੍ਰੋਮਣੀ Akali Dal ਦੇ ਵਿੱਚ ਆ ਕੇ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਸਪੋਰਟ ਕਰਦੇ ਨੇ, ਤਾਂ ਸੁਖਬੀਰ ਸਿੰਘ ਬਾਦਲ ਵਾਲੀ ਸ਼੍ਰੋਮਣੀ Akali Dal ਸਿੱਧੀ ਜਿਹੜੀ ਸ਼੍ਰੋਮਣੀ Akali Dal ਦੇ ਬਾਗੀ ਧੜੇ ਅਤੇ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਾਈ ਪੰਜ ਮੈਂਬਰੀ ਕਮੇਟੀ ਦੇ ਹੱਥ ਵਿੱਚ ਆ ਜਾਵੇਗੀ, ਕਿਉਂਕਿ ਜਿਹੜੀ ਉਹਨਾਂ ਨੇ ਚੋਣ ਪ੍ਰਕਿਰਿਆ ਕੀਤੀ ਹੈ, ਜਿਸ ਤਰ੍ਹਾਂ ਉਹਨਾਂ ਨੇ ਭਰਤੀ ਨੂੰ ਨੇਪਰੇ ਚਾੜ੍ਹਿਆ ਹੈ, ਉਹ ਸਾਰਾ ਵਿਧੀ ਅਤੇ ਵਿਧਾਨ ਅਤੇ ਨਿਯਮਾਂ ਦੇ ਤਹਿਤ ਜੋ ਭਾਰਤ ਦੇ ਚੋਣ ਕਮਿਸ਼ਨ ਵੱਲੋਂ ਕਿਹਾ ਜਾਂਦਾ ਸੀ, ਹਦਾਇਤਾਂ ਦਿੱਤੀਆਂ ਜਾਂਦੀਆਂ ਸੀ, ਉਸ ਦੇ ਅਧੀਨ ਸਾਰਾ ਕੁਝ ਕੀਤਾ ਗਿਆ ਹੈ। ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਧੜਾ ਜਿਹੜਾ ਹੈ ਉਹ ਮਰਜ ਹੋਵੇਗਾ।